ਹੈਲੋ, ਹਾਂਜੀ, ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਤੇ ਨਿਊ ਜਿਹਾ ਡਿਜ਼ਾਈਨ ਲੈ ਕੇ ਹਾਜ਼ਰ ਹੋਈ ਹਾਂ। ਸਭ ਤੋਂ ਪਹਿਲਾਂ ਨੀਚੇ ਆਪਾਂ ਨੋਟ ਲਗਾ ਲੈਣਾ। ਆਪਾਂ ਆਹ ਚੀਜ਼ ਤੇ ਨਹੀਂ ਕੱਢਣੀ ਨੀਡਲ, ਨੀਡਲ ਆਪਾਂ ਸਟਾਰ ਬਣਾਵਾਂਗੇ, ਤੁਹਾਨੂੰ ਦਿਖਾਉਂਗੀ ਮੈਂ। ਇਹਨਾਂ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਇਹਨੂੰ ਆਪਾਂ ਢਿੱਲਾ ਰੱਖਣਾ ਥੋੜ੍ਹਾ ਜਿਹਾ ਤੇ ਆਪਾਂ ਨੀਡਲ ਨੂੰ ਇੱਥੇ ਕੱਢਣਾ ਤੇ ਜਿਹੜਾ ਆਪਣਾ ਆਹ ਢਿੱਲਾ ਗਾ ਇਹਦੇ ਵਿੱਚ ਦੀ ਆਪਾਂ ਇੱਦਾਂ ਨੀਡਲ ਪਾ ਦੇਣੀ ਹੈ, ਠੀਕ ਹੈ ਜੀ। ਤੇ ਆਪਾਂ ਇਹਦੇ ਉੱਪਰ ਦੀ ਆਹ ਦੇਖੋ, ਇਹਦੇ ਵਿੱਚ ਦੀ ਪਾਤੀ, ਇਹਦੇ ਉੱਪਰ ਦੀ ਆਪਾਂ ਇੱਥੇ ਬਿਲਕੁਲ ਨਾਲ ਦੀ ਨੀਚੇ ਲੈ ਜਾਣੀ ਆ, ਠੀਕ ਹੈ ਜੀ। ਇੱਦਾਂ ਹੀ ਆਪਾਂ ਇੱਧਰ ਕਵਰ ਕਰਾਂਗੇ। ਇਹ ਬਹੁਤ ਸੋਹਣਾ ਆਪਾਂ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹਾਂ। ਇਸ ਤਰ੍ਹਾਂ ਹੀ ਮੈਂ ਇੱਧਰ ਪਾਵਾਂਗੀ। ਮੈਂ ਬਿਲਕੁਲ ਤੁਹਾਨੂੰ ਲਵੇ ਤੋਂ ਦਿਖਾ ਰਹੀ ਹਾਂ। ਜਿਹੜੀ ਮੇਰੀ ਭੈਣਾਂ ਨੂੰ ਬਿਲਕੁਲ ਵੀ ਨਹੀਂ ਆਉਂਦਾ ਜੀ, ਉਹ ਵੀ ਇਹ ਡਿਜ਼ਾਈਨ ਬਣਾ ਕੇ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੀਆਂ ਨੇ। ਇੱਕ ਤਾਂ ਜੀ ਮੈਂ ਉਵੇਂ ਦੱਸਿਆ ਸੀ, ਇੱਕ ਜਿਵੇਂ ਆਪਣਾ ਪਹਿਲਾਂ ਹੀ ਆਪਾਂ ਐਵੇਂ ਪਾ ਕੇ ਨੀਚੇ ਆਪਾਂ ਜਿਹੜੀ ਨੀਡਲ ਆ ਉਹ ਇੱਥੇ ਕੱਢ ਲੈਣੀ ਆ ਤੇ ਜਿਹੜਾ ਥਰੈਡ ਆ ਉਹ ਇਹਦੇ ਉੱਪਰ ਦੀ ਰੱਖ ਲੈਣਾ ਤੇ ਹੁਣ ਆਪਾਂ ਜਿਹੜੀ ਨੀਡਲ ਆ ਉਹ ਖਿੱਚ ਦੇਣੀ ਆ। ਆਪਣਾ ਥਰੈਡ ਆਟੋਮੈਟਿਕ ਆਪਣੀ ਸਟਾਰ ਦੀ ਸ਼ੇਪ 'ਚ ਬਣਦਾ ਜਾਊਗਾ। ਪਹਿਲਾਂ ਆਪਾਂ ਇਹਦੀ ਟਰੇਸ ਬਣਾ ਲੈਣੀ ਆ ਜੀ। ਇਸੇ ਤਰ੍ਹਾਂ ਹੀ ਇਹਨੂੰ ਫਿਰ ਆਪਾਂ ਤੀਸਰੀ ਜਗ੍ਹਾ 'ਤੇ ਕਵਰ ਕਰਾਂਗੇ। ਇਹ ਦੇਖੋ, ਮੈਂ ਪ੍ਰੋਪਰ ਤੁਹਾਨੂੰ ਕੱਲਾ ਕੱਲਾ ਮੈਂ ਪ੍ਰੋਪਰ ਤੁਹਾਨੂੰ ਕੱਲਾ ਕੱਲਾ ਦਿਖਾ ਰਹੀ ਹਾਂ ਜੀ। ਇਹ ਦੇਖੋ, ਬਸ ਆਪਾਂ ਆਹ ਚੀਜ਼ ਤੋਂ ਨੀਡਲ ਪਾਈ। ਦੇਖੋ, ਹੁਣ ਆਪਾਂ ਆਹ ਚੀਜ਼ ਤੋਂ ਨੀਡਲ ਕੱਢੀ ਹੈ ਨਾ ਇੱਥੋਂ, ਤੇ ਇੱਥੇ ਪਾ ਕੇ ਆਪਾਂ ਇੱਥੇ ਲੈ ਜਾਣੀ ਆ। ਇਹ ਤੁਸੀਂ ਘਰ ਵਿੱਚ ਟਰਾਈ ਕਰਕੇ ਦੇਖਿਓ, ਬਹੁਤ ਸੋਹਣਾ ਫਲਾਵਰ ਬਣ ਕੇ ਰੈਡੀ ਹੁੰਦਾ ਇਹ। ਹਾਂਜੀ, ਇਹ ਦੇਖੋ ਇੱਦਾਂ ਬਣ ਗਿਆ। ਤੇ ਇਹ ਚੀਜ਼ ਦੀ ਨੀਡਲ ਆਪਾਂ ਫਿਰ ਇਹਦੇ ਬਿਲਕੁਲ ਲਵੇ ਦੀ ਕੱਢ ਦੇਣੀ ਆ ਤੇ ਉੱਪਰ ਦੀ ਪਾ ਕੇ ਆ ਲਿਆਂਦੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੁਣ ਆਪਾਂ ਫੇਰ ਇੱਥੋਂ ਕੱਢ ਕੇ ਆਪਾਂ ਇਸ ਚੀਜ਼ ਤੇ ਪਾਉਣਾ ਗਾ ਤੇ ਨਾਲ ਹੀ ਆਪਾਂ ਇਸ ਚੀਜ਼ ਤੇ ਜਦੋਂ ਪਾਉਣਾ, ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜਾ ਥਰੈਡ ਆ ਉਹ ਆਪਣਾ ਨੀਡਲ ਦੇ ਉੱਪਰ ਦੀ ਇੱਦਾਂ ਹੋਣਾ ਚਾਹੀਦਾ, ਫਿਰ ਸਟਾਰ ਬਣੂਗਾ, ਅਦਰਵਾਈਜ਼ ਇਹਦਾ ਸਟਾਰ ਆ ਜਿਹੜਾ ਉਹ ਨਹੀਂ ਬਣੂਗਾ ਕਿਉਂਕਿ ਉਹਨੇ ਨੀਚੇ ਚਲੇ ਜਾਣਾ। ਤੇ ਹੁਣ ਬਿਲਕੁਲ ਇੱਧਰ ਦੀ ਹੈ ਤੇ ਇੱਧਰ ਦੀ ਇਹਦੀ ਨੀਡਲ ਨੀਚੇ ਚਲੀ ਜਾਣੀ ਹੈ, ਠੀਕ ਹੈ ਜੀ। ਦੇਖੋ ਜੀ, ਹੁਣ ਆਪਣਾ ਲਾਸਟ ਰਹਿ ਗਿਆ। ਇਹ ਇੱਥੋਂ ਦੀ ਪਾ ਕੇ ਆਪਾਂ ਜਿੱਥੇ ਆਪਾਂ ਸਟਾਰਟਿੰਗ ਕਰੀ ਸੀ ਉੱਥੇ ਕੱਢ ਪਾ ਦੇਣਾ ਤੇ ਆਹ ਚੀਜ਼ ਤੇ ਆਪਾਂ ਕੱਢ ਦੇਣਾ ਤੇ ਜਿਹੜਾ ਥਰੈਡ ਆ ਉਹ ਆਪਾਂ ਨੀਡਲ ਦੇ ਨੀਚੇ ਦੀ ਕਰ ਦੇਣਾ। ਦੇਖੋ ਜੀ, ਕਿੰਨਾ ਸੋਹਣਾ ਸਟਾਰ ਬਣ ਕੇ ਰੈਡੀ ਹੋਇਆ ਤੇ ਇਹਨੂੰ ਆਪਾਂ ਨੀਚੇ ਚਲੇ ਜਾਣਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਮੈਂ ਇੱਕ ਤੁਹਾਨੂੰ ਹੋਰ ਰੈਡੀ ਕਰਕੇ ਦਿਖਾਵਾਂਗੀ। ਤੇ ਇਹਦੇ ਵਿੱਚ ਆਪਾਂ ਕੀ ਫਿਲ ਕਰ ਸਕਦੇ ਹਾਂ, ਜੇਕਰ ਆਪਾਂ ਚਾਹਾਂ ਇੱਦਾਂ ਵੀ ਰੱਖ ਸਕਦੇ ਹਾਂ, ਨਹੀਂ ਇਹਦੇ ਵਿਚਾਲੇ ਮੈਂ ਤੁਹਾਨੂੰ ਦੱਸ ਸਕਦੀ ਹਾਂ ਵੀ ਕੀ ਫਿਲ ਕਰ ਸਕਦੇ ਹਾਂ। ਮੈਂ ਤੁਹਾਨੂੰ ਪਹਿਲਾਂ ਇੱਕ ਹੋਰ ਸਟਾਰ ਬਣਾ ਕੇ ਦਿਖਾਉਂਦੀ ਹਾਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਵਿੱਚ ਆਪਾਂ ਕੀ ਫਿਲ ਕਰ ਸਕਦੇ ਹਾਂ, ਠੀਕ ਹੈ ਜੀ।
ਇਹ ਦੇਖੋ ਜੀ। ਹੈਲੋ, ਹਾਂਜੀ, ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਜਿਹੜੀ ਇਹ ਆਪਾਂ ਜਦੋਂ ਬਣਾਉਂਦੇ ਆ, ਇਹ ਜਾਂਦੀ ਪ੍ਰੋਪਰ ਸ਼ੇਪ 'ਚ ਬਣਨੀ ਚਾਹੀਦੀ ਹੈ, ਫਿਰ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਜੀ। ਛੋਟਾ ਵੱਡਾ ਜਾਂ ਅਲੱਗ-ਅਲੱਗ ਕਲਰ ਦੇ ਵੀ ਆਪਾਂ ਸਟਾਰ ਬਣਾ ਸਕਦੇ ਹਾਂ। ਨੀਚੇ ਐਵੇਂ ਜਿਵੇਂ ਬਾਰਡਰ 'ਚ ਸਟਾਰ ਬਣਾ ਸਕਦੇ ਹਾਂ, ਜਾਂ ਫਿਰ ਨੀਚੇ ਬਣਾ ਕੇ ਫਿਰ ਉੱਪਰ ਜਿਵੇਂ ਉਹ ਤੋਂ ਘੱਟ ਬਣਾ ਲਓ ਉਹਨਾਂ ਦੇ ਵਿੱਚ, ਜਿਵੇਂ ਇੱਥੇ ਸਟਾਰ ਬਣਾ ਲਿਆ, ਇੱਥੇ ਇੱਥੇ ਬਣਾ ਲਿਆ, ਇਹਨਾਂ ਦੇ ਵਿਚਾਲੇ ਇੱਥੇ ਬਣਾ ਲਿਆ, ਇਹਦੇ ਵਿਚਾਲੇ ਇੱਥੇ ਬਣਾ ਲਿਆ, ਅਤੇ ਫਿਰ ਉਹਨਾਂ ਦੇ ਵਿਚਾਲੇ ਦੋਹਾਂ ਦੇ ਇੱਕ, ਫਿਰ ਇੱਦਾਂ ਨਾ ਕਮੀਜ਼ ਦੇ ਘੇਰੇ ਦੇ ਉੱਪਰ ਲਾਸਟ ਦੇ ਉੱਪਰ ਇੱਕ ਵਗ ਜੂਗਾ, ਠੀਕ ਹੈ ਜੀ। ਹੁਣ ਇਹਦੇ ਆਪਾਂ ਵਿੱਚ ਵਿਚਾਲੇ ਕੀ ਫਿਲ ਕਰਨਾ, ਇੱਦਾਂ ਹੀ ਬਣਾ ਕੇ ਨਾ ਆਪਾਂ ਇਹਦੇ ਵਿਚਾਲੇ ਆਪਾਂ ਨੋਟ ਲਗਾਵਾਂਗੇ। ਇੱਦਾਂ ਨਾ ਦੋ ਵਾਰੀ ਨੀਡਲ ਦੇ ਉੱਤੋਂ ਦੀ ਲੰਘਾਇਆ ਅਤੇ ਆਪਾਂ ਜਿਹੜੀ ਨੀਡਲ ਆ ਉਹ ਨੀਚੇ ਲੈ ਗਏ, ਠੀਕ ਹੈ ਜੀ। ਇਹ ਦੇਖੋ, ਇੱਦਾਂ ਨੀਡਲ ਨੀਚੇ ਲੈ ਕੇ ਗਏ। ਅਤੇ ਜੇ ਤੁਸੀਂ ਚਾਹੋ ਤਾਂ ਇਹਨੂੰ ਸਾਰੇ ਨੂੰ ਵੀ ਫਿਲ ਕਰ ਸਕਦੇ ਹੋ, ਨਹੀਂ ਇਹਨੂੰ ਥੋੜ੍ਹੇ ਨੂੰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਇਹਦੀ ਇੱਦਾਂ ਮੈਂ ਜਾਂਦੀ ਕਿਸੇ ਵੀ ਕਲਰ ਥਰੈਡ ਨਾਲ ਬਣਾ ਲਿਆ, ਤੁਸੀਂ ਚਾਹੋ ਤਾਂ ਫਿਰ ਜਾਂਦੀ ਇਹਨੂੰ ਹੋਰ ਕਲਰ ਨਾਲ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਇੱਦਾਂ ਫਿਰ ਇਹਦੀ ਡੰਡੀ ਲਗਾ ਦੇਣੀ ਆਪਾਂ, ਠੀਕ ਹੈ ਜੀ। ਸਟਾਰ ਵਾਲਾ ਬਹੁਤ ਸੋਹਣਾ ਫਲਾਵਰ ਬਣ ਕੇ ਰੈਡੀ ਹੁੰਦਾ। ਇੱਦਾਂ ਹੀ ਡੰਡੀ ਲਗਾ ਕੇ, ਇੱਦਾਂ ਡੰਡੀ ਲਗਾ ਕੇ ਆਪਾਂ ਇਹਦੀ, ਠੀਕ ਹੈ ਜੀ, ਫਿਰ ਆਪਾਂ ਇੱਥੇ ਪੱਤੀ ਬਣਾ ਦਾਂਗੇ ਇਹਦੀ। ਇੱਦਾਂ ਹੀ ਇਹਦੀ ਪੱਤੀ ਬਣੂ, ਜਿੱਥੋਂ ਨੀਡਲ ਕੱਢੀ ਉੱਥੇ ਪਾ ਕੇ ਆਪਾਂ ਇਹ ਚੀਜ਼ 'ਤੇ ਆਪਾਂ ਥਰੈਡ ਜਿਹੜਾ ਨੀਚੇ ਰੱਖਣਾ ਨੀਡਲ ਦੇ, ਅਤੇ ਫਿਰ ਇੱਧਰ ਦੀ ਕੱਢ ਲੈਣਾ। ਇਸ ਤਰ੍ਹਾਂ ਹੀ ਬਣਾ ਕੇ ਇੱਕ ਫੋਰ ਆਪਾਂ ਬਣਾਵਾਂਗੇ ਜੀ। ਇੱਥੋਂ ਦੀ ਆਪਾਂ ਨੀਡਲ ਕੱਢੀ ਅਤੇ ਇੱਥੇ ਪਾਈ, ਅਤੇ ਜਿੰਨੀ ਕੁ ਸਪੇਸ ਆਪਾਂ ਇੱਧਰਲੀ ਪੱਤੀ ਦੀ ਰੱਖੀ ਉਨੀ ਕੁ ਇੱਧਰ ਰੱਖ ਕੇ ਨੀਡਲ ਥੱਲੇ ਦੀ ਰੱਖ ਕੇ ਆਪਾਂ ਸੂਈ ਦੇ ਥਰੈਡ ਆ ਜਿਹੜਾ ਉਹ ਨੀਡਲ ਦੇ ਨੀਚੇ ਦੀ ਰੱਖ ਕੇ ਇੱਦਾਂ ਨੂੰ ਪੱਤੀ ਬਣਾ ਲੈਣੀ ਹੈ, ਠੀਕ ਹੈ ਜੀ। ਦੇਖੋ ਜੀ ਕਿੰਨਾ ਸੋਹਣਾ ਬਣ ਕੇ ਫਲਾਵਰ ਰੈਡੀ ਹੋਇਆ। ਇੱਦਾਂ ਦੇ ਛੋਟੇ ਛੋਟੇ ਫਲਾਵਰ ਬਣਾ ਕੇ ਆਪਾਂ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਘੇਰੇ ਦੇ ਨੀਚੇ ਪਹਿਲਾਂ ਫਾਈਵ ਫਲਾਵਰ ਬਣਾ ਕੇ ਸਟਾਰ ਵਾਲੇ, ਫਿਰ ਉੱਪਰ ਫੋਰ, ਫਿਰ ਉੱਪਰ ਥ੍ਰੀ, ਫਿਰ ਉੱਪਰ ਇੱਕ ਬਣਾ ਕੇ ਆਪਾਂ ਇੱਦਾਂ ਹੀ ਸਾਰਾ ਸੂਟ ਆ ਜਿਹੜਾ ਉਹ ਕਵਰ ਕਰ ਸਕਦੇ ਹਾਂ। ਬਹੁਤ ਸੋਹਣੇ ਬਣ ਕੇ ਰੈਡੀ ਹੁੰਦੇ ਆ। ਤੁਸੀਂ ਹੌਲੀ ਹੌਲੀ ਟਰਾਈ ਕਰਿਓ, ਜ਼ਰੂਰ ਦੇਖਿਆ ਕਰੋ ਜੀ। ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਜਿਹੜਾ ਕੋਈ ਮੇਰੇ ਚੈਨਲ 'ਤੇ ਨਵਾਂ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ ਮੇਰੇ ਚੈਨਲ 'ਤੇ, ਅਤੇ ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਕਿ ਹਰ ਇੱਕ ਵੀਡੀਓ ਦਾ ਆਉਣ ਵਾਲਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਨੂੰ ਮਿਲ ਸਕੇ। ਮੇਰੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਜੀ। ਧੰਨਵਾਦ, ਰੱਬ ਰਾਖਾ।